ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸਾਧ ਸੰਗਤਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਮਾਤਾ ਗੁਜਰੀ ਜੀ ਦੇ ਘਰ ਨੂੰ ਭਾਗ ਲੱਗੇ, ਪਾਇਆ ਬਾਲ ਗੋਬਿੰਦ ਨੇ ਫੇਰਾ। ਧਰਤੀ ਖੁਸ਼ ਹੋਈ ਪਟਨਾ ਸਾਹਿਬ ਦੀ, ਵੇਖ ਵੇਖ ਕੇ ਪ੍ਰਤਾਪੀ ਚਿਹਰਾ। ਬਾਪੂ ਤੇਗ ਬਹਾਦਰ ਨੂੰ ਮਿਲਣ ਵਧਾਈਆਂ, ਚੜ੍ਹਿਆ ਜਾਪੇ ਕੋਈ ਨਵਾਂ ਸਵੇਰਾ। ਜ਼ੁਲਮ ਡਰਦੇ ਮਾਰੇ ਰੋਣ ਲੱਗੇ, ਵੇਖ ਵੇਖ ਕੇ ਪ੍ਰਤਾਪੀ ਚਿਹਰਾ। ਨਿੱਕੀ ਉਮਰੇ ਹੀ ਵੱਡੇ ਜੇਰੇ ਕਰ ਲਏ, ਕੀਹਦਾ ਹੋਣਾ ਉਹਦੇ ਵਰਗਾ ਜੇਰਾ, ਕੀਹਦਾ ਹੋਣਾ ਉਹਦੇ ਵਰਗਾ ਜੇਰਾ। ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੁਰੂ ਗੋਬਿੰਦ ਕੀ, ਉਤਨੀ ਕਮ ਹੈ। ਜਿਤਨੀ ਵੀ ਹੋ ਤਾਰੀਫ ਗੁਰੂ ਗੋਬਿੰਦ ਕੀ, ਉਤਨੀ ਕਮ ਹੈ। ਧੰਨ ਗੁਰੂ ਧੰਨ ਬਾਜਾਂ ਵਾਲਿਆ, ਜੱਗ ਤੋਂ ਨਿਰਾਲੀ ਤੇਰੀ ਸ਼ਾਨ ਹੈ। ਧੰਨ ਗੁਰੂ ਧੰਨ ਬਾਜਾਂ ਵਾਲਿਆ, ਜੱਗ ਤੋਂ ਨਿਰਾਲੀ ਤੇਰੀ ਸ਼ਾਨ ਹੈ। ਚਿਹਰੇ ਦਾ ਜਲਾਲ ਮਾਰੇ ਦਮਕਾਂ, ਮੋਢੇ ਉੱਤੇ ਤੀਰ ਤੇ ਕਮਾਨ ਹੈ। ਚਿਹਰੇ ਦਾ ਜਲਾਲ ਮਾਰੇ ਦਮਕਾਂ, ਮੋਢੇ ਉੱਤੇ ਤੀਰ ਤੇ ਕਮਾਨ ਹੈ। ਧੰਨ ਗੁਰੂ ਧੰਨ ਬਾਜਾਂ ਵਾਲਿਆ, ਜੱਗ ਤੋਂ ਨਿਰਾਲੀ ਤੇਰੀ ਸ਼ਾਨ ਹੈ। ਧੰਨ ਗੁਰੂ ਧੰਨ ਬਾਜਾਂ ਵਾਲਿਆ, ਜੱਗ ਤੋਂ ਨਿਰਾਲੀ ਤੇਰੀ ਸ਼ਾਨ ਹੈ। ਦੁਖੀਆਂ ਨੇ ਕੀਤੀ ਫਰਿਆਦ ਜਾ, ਛਾਤੀ ਨਾਲ ਤੁਸਾਂ ਨੇ ਲਗਾ ਲਿਆ। ਦੁਖੀਆਂ ਨੇ ਕੀਤੀ ਫਰਿਆਦ ਜਾ, ਛਾਤੀ ਨਾਲ ਤੁਸਾਂ ਨੇ ਲਗਾ ਲਿਆ। ਹਿੰਦ ਵਾਲਾ ਬੇੜਾ ਜਾਂਦਾ ਡੁੱਬਦਾ, ਪਿਤਾ ਵਾਰ ਤੁਸਾਂ ਨੇ ਬਚਾ ਲਿਆ। ਹਿੰਦ ਵਾਲਾ ਬੇੜਾ ਜਾਂਦਾ ਡੁੱਬਦਾ, ਪਿਤਾ ਵਾਰ ਤੁਸਾਂ ਨੇ ਬਚਾ ਲਿਆ। ਕਰਨੀ ਤੋਂ ਜਾਵਾਂ ਬਲਿਹਾਰ ਮੈਂ, ਕਰਨੀ ਤੋਂ ਜਾਵਾਂ ਬਲਿਹਾਰ ਮੈਂ, ਕੀਤੇ ਕੰਮ ਤੁਸਾਂ ਜੋ ਮਹਾਨ ਹੈ। ਧੰਨ ਗੁਰੂ ਧੰਨ ਬਾਜਾਂ ਵਾਲਿਆ, ਜੱਗ ਤੋਂ ਨਿਰਾਲੀ ਤੇਰੀ ਸ਼ਾਨ ਹੈ। ਧੰਨ ਗੁਰੂ ਧੰਨ ਬਾਜਾਂ ਵਾਲਿਆ, ਜੱਗ ਤੋਂ ਨਿਰਾਲੀ ਤੇਰੀ ਸ਼ਾਨ ਹੈ। ਕੇਸਗੜ੍ਹ ਵਿੱਚ ਬਾਜਾਂ ਵਾਲਿਆ, ਖਾਲਸਾ ਜੋ ਤੁਸਾਂ ਨੇ ਸਜਾਇਆ ਹੈ। ਕੇਸਗੜ੍ਹ ਵਿੱਚ ਬਾਜਾਂ ਵਾਲਿਆ, ਖਾਲਸਾ ਜੋ ਤੁਸਾਂ ਨੇ ਸਜਾਇਆ ਹੈ। ਪੰਜ ਘੁੱਟ ਪੀ ਕੇ ਖੰਡੇ ਬਾਟਿਓਂ, ਹਾਥੀਆਂ ਦੇ ਨਾਲ ਮੱਥਾ ਲਾਇਆ ਹੈ। ਪੰਜ ਘੁੱਟ ਪੀ ਕੇ ਖੰਡੇ ਬਾਟੇ ਚੋਂ, ਹਾਥੀਆਂ ਦੇ ਨਾਲ ਮੱਥਾ ਲਾਇਆ ਹੈ। ਗਿੱਦੜੋਂ ਬਣਾਏ ਸ਼ੇਰ ਦਾਤਿਆ, ਗਿੱਦੜੋਂ ਬਣਾਏ ਸ਼ੇਰ ਦਾਤਿਆ, ਮੁਰਦੇ ਦਿਲਾਂ 'ਚ ਪਾਈ ਜਾਨ ਹੈ। ਧੰਨ ਗੁਰੂ ਧੰਨ ਬਾਜਾਂ ਵਾਲਿਆ, ਜੱਗ ਤੋਂ ਨਿਰਾਲੀ ਤੇਰੀ ਸ਼ਾਨ ਹੈ। ਧੰਨ ਗੁਰੂ ਧੰਨ ਬਾਜਾਂ ਜੱਗ ਤੋਂ ਨਿਰਾਲੀ ਤੇਰੀ ਸ਼ਾਨ ਹੈ। ਜਾਨ ਤੋਂ ਪਿਆਰੇ ਪੁੱਤ ਵਾਰ ਕੇ ਫੇਰ ਵੀ ਤੂੰ ਸ਼ੁਕਰ ਗੁਜ਼ਾਰਿਆ। ਜਾਨ ਤੋਂ ਪਿਆਰੇ ਪੁੱਤ ਵਾਰ ਕੇ ਫੇਰ ਵੀ ਤੂੰ ਸ਼ੁਕਰ ਗੁਜ਼ਾਰਿਆ। ਚੜ੍ਹਿਆ ਕਰਜ਼ ਸਿਰ ਕੌਮ ਦਾ, ਕਿਸ ਤਰ੍ਹਾਂ ਨਾਲ ਹੈ ਉਤਾਰਿਆ। ਚੜ੍ਹਿਆ ਕਰਜ਼ ਸਿਰ ਕੌਮ ਦਾ, ਕਿਸ ਤਰ੍ਹਾਂ ਨਾਲ ਹੈ ਉਤਾਰਿਆ। ਜੱਗ ਵਿੱਚ ਮਿਲਦੀ ਮਿਸਾਲ ਨਾ, ਜੱਗ ਵਿੱਚ ਮਿਲਦੀ ਮਿਸਾਲ ਨਾ, ਗੱਲਾਂ ਸਾਰਾ ਕਰਦਾ ਜਹਾਨ ਹੈ। ਧੰਨ ਗੁਰੂ ਧੰਨ ਬਾਜਾਂ ਵਾਲਿਆ, ਜੱਗ ਤੋਂ ਨਿਰਾਲੀ ਤੇਰੀ ਸ਼ਾਨ ਹੈ। ਧੰਨ ਗੁਰੂ ਧੰਨ ਬਾਜਾਂ ਵਾਲਿਆ, ਜੱਗ ਤੋਂ ਨਿਰਾਲੀ ਤੇਰੀ ਸ਼ਾਨ ਹੈ। ਚਿਹਰੇ ਦਾ ਜਲਾਲ ਮਾਰਦਾ ਮੱਕਾਂ, ਮੋਢੇ ਉੱਤੇ ਤੀਰ ਤੇ ਕਮਾਨ ਹੈ। ਚਿਹਰੇ ਦਾ ਜਲਾਲ ਮਾਰਦਾ ਮੱਕਾਂ, ਮੋਢੇ ਉੱਤੇ ਤੀਰ ਤੇ ਕਮਾਨ ਹੈ। ਧੰਨ ਗੁਰੂ ਧੰਨ ਬਾਜਾਂ ਵਾਲਿਆ, ਜੱਗ ਤੋਂ ਨਿਰਾਲੀ ਤੇਰੀ ਸ਼ਾਨ ਹੈ। ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਇੱਕ ਬਈ।